ਫਗਵਾੜਾ ਸ਼ਹਿਰ ਦੇ ਇਲਾਕੇ ਬਾਬਾ ਗਧੀਆ ਵਿਖੇ ਚੋਰੀ ਕਰਨ ਦੇ ਦੋਸ਼ ਵਿੱਚ ਲੋਕਾਂ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਦੀਪਾਂਸ਼ੂ ਸ਼ਰਮਾ ਨੇ ਦੱਸਿਆ ਕਿ ਉਹ ਅੱਜ ਜਦੋਂ ਆਪਣੇ ਦਫ਼ਤਰ ਵਿਖੇ ਮੌਜੂਦ ਸੀ ਤਾਂ ਉਸ ਦੇ ਦਫ਼ਤਰ ਦੇ ਬਾਹਰ ਖੜਾ ਉਸ ਦਾ ਸਪਲੈਂਡਰ ਮੋਟਰਸਾਈਕਲ ਤੇ ਦੋ ਅਣਪਛਾਤੇ ਨੌਜਵਾਨ ਆ ਕੇ ਬੈਠ ਗਏ ਅਤੇ ਉਸ ਦੇ ਮੋਟਰਸਾਈਕਲ ਨੂੰ ਚਾਬੀ ਲਗਾਉਣ ਲੱਗ ਗਏ ਤੇ ਮੌਕੇ ਤੇ ਹੀ ਉਹਨਾਂ ਨੂੰ ਮੋਟਰਸਾਈਕਲ 'ਚ ਚਾਬੀ ਲਗਾਉਂਦਿਆਂ ਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ। ਉਹਨਾਂ ਦੱਸਿਆ ਕਿ ਦੋ ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਭੱਜਣ ਵਿੱਚ ਕਾਮਯਾਬ ਹੋ ਗਿਆ ਅਤੇ ਇੱਕ ਨੌਜਵਾਨ ਨੂੰ ਲੋਕਾਂ ਦੀ ਮਦਦ ਨਾਲ ਕਾਬੂ ਕਰ ਲਿਆ ਗਿਆ। ਉਧਰ ਇਸ ਸਾਰੇ ਮਾਮਲੇ ਦੇ ਸਬੰਧ ਵਿੱਚ ਜਦੋਂ ਥਾਣਾ ਸਿਟੀ ਦੀ ਪੁਲਿਸ ਨੂੰ ਸੂਚਨਾ ਦਿੱਤੀ ਗਈ ਤਾਂ ਮੌਕੇ ਤੇ ਪੁੱਜੀ ਥਾਣਾ ਸਿਟੀ ਦੀ ਪੁਲਿਸ ਨੇ ਉਕਤ ਚੋਰ ਨੂੰ ਹਿਰਾਸਤ 'ਚ ਲੈ ਕੇ ਮਾਮਲੇ ਸੰਬੰਧੀ ਅਗਲੀ ਜਾਂਚ ਸ਼ੁਰੂ ਕਰ ਦਿੱਤੀ।
ਮੇਰਾ ਨਾਮ ਦੀਪਾਂਸ਼ੂ ਸ਼ਰਮਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਆ ਜਿਹੜਾ ਅੱਜ ਤੁਸੀਂ ਇੱਥੇ ਖੜੇ ਹੋ?
ਕੁਛ ਨਹੀਂ ਜੀ, ਅਸੀਂ ਬਸ ਬੈਠੇ ਸੀਗੇ ਆਪਣੇ ਦਫ਼ਤਰ ਤੇ ਮੈਂ ਇਦਾਂ ਹੀ ਬੈਠੇ ਬੈਠੇ, ਮੈਂ ਤੇ ਮੇਰਾ ਫਰੈਂਡ ਬੈਠੇ ਸੀ, ਅਸੀਂ ਦੇਖਿਆ ਵੀ ਬਾਹਰ ਇਦਾਂ ਮੋਟਰਸਾਈਕਲ ਤੇ ਦੋ ਜਾਣੇ ਇਹ ਬੈਠੇ ਹੋਏ। ਉਦਾਂ ਹੀ ਮੈਂ 10 ਕੁ ਮਿੰਟ ਬਾਅਦ ਇਦਾਂ ਫੇਰ ਦੇਖਿਆ, ਇਹ ਫੇਰ ਬੈਠੇ ਹੋਏ ਸੀਗੇ, ਗੱਲਾਂ ਬਾਤਾਂ ਕਰਦੇ ਪਏ ਸੀ, ਇੱਧਰ ਉੱਧਰ ਦੇਖਦੇ ਪਏ ਸੀ ਤਾਂ ਮੈਨੂੰ ਸ਼ੱਕ ਪਿਆ ਤੇ ਮੈਂ ਦੇਖਦੇ ਦੇਖਦੇ ਦੇਖਿਆ ਕਿ ਜੀ ਇਹਨਾਂ ਨੇ ਇਹਦੇ ਨਾਲ ਦਾ ਮੁੰਡਾ ਚਾਬੀ ਲਾਉਣ ਲੱਗ ਗਿਆ, ਮੋਟਰਸਾਈਕਲ ਨੂੰ ਚਾਬੀ ਲਾਉਣ ਲੱਗ ਗਿਆ। ਮੈਂ ਬਿਨਾਂ ਚੱਪਲਾਂ ਤੋਂ ਹੀ ਮੈਂ ਬਾਹਰ ਨੂੰ ਗਿਆ ਤਾਂ ਇਹਦੇ ਨਾਲ ਦਾ ਮੁੰਡਾ ਦੌੜ ਗਿਆ ਜੀ, ਇਹ ਹੱਥ ਆ ਗਿਆ ਸਾਡੇ। ਬਸ ਇਹਨੂੰ ਅਸੀਂ ਹੁਣ ਪੁਲਿਸ ਦੇ ਹਵਾਲੇ ਕਰਾਂਗੇ।
ਤੇ ਮੋਟਰਸਾਈਕਲ ਆਪਣਾ ਕਿਹੜਾ ਵਾ?
ਮੋਟਰਸਾਈਕਲ ਆਪਣਾ ਸਪਲੈਂਡਰ ਹੈ ਜੀ।
ਮਾਡਲ ਕਿਹੜਾ ਵਾ?
ਮਾਡਲ ਹੈਗਾ ਜੀ 19।
ਭਾਜੀ, ਕਿੰਨੇ ਨੌਜਵਾਨ ਸੀਗੇ ਇਹ?
ਦੋ ਜਣੇ ਸੀਗੇ ਜੀ।
ਤੇ ਮੌਕੇ ਤੇ ਕੁਝ ਪਤਾ ਲੱਗਾ ਕਿੱਥੇ ਦਾ ਇਹ ਮੁੰਡਾ?
ਇਹ ਕਹਿੰਦਾ ਜੀ ਨਕੋਦਰ ਦਾ, ਇਹਨੂੰ ਅਸੀਂ ਪੁੱਛਿਆ ਤਾਂ ਨਕੋਦਰ ਦਾ ਸੀਗਾ, ਨਾਲ ਦਾ ਮੁੰਡਾ ਇਹਦੇ ਦੌੜ ਗਿਆ।
ਤੇ ਮੋਟਰਸਾਈਕਲ ਨੂੰ ਚਾਬੀ ਲੱਗ ਗਈ ਸੀ ਤੁਹਾਡੇ ਨੂੰ?
ਨਹੀਂ, ਲਾਉਣ ਡਿਆ ਸੀਗਾ ਜੀ, ਜਿੱਦਾਂ ਹੀ ਚਾਬੀ ਲਾਉਣ ਦੀ ਕੋਸ਼ਿਸ਼ ਕਰਦਾ ਪਿਆ ਸੀਗਾ, ਉਹ ਲੱਗਦੀ ਨਹੀਂ ਪਈ ਸੀ, ਲਾਉਂਦਾ ਪਿਆ ਸੀ ਤੇ ਮੈਂ ਇੰਨੀ ਦੇਰ ਨੂੰ ਫੜ ਲਿਆ।
ਤੇ
ਤੁਸੀਂ ਮਤਲਬ ਰੰਗੇ ਹੱਥੀਂ ਮੌਕੇ ਤੇ ਇਹਨਾਂ ਨੂੰ ਕਾਬੂ ਕਰ ਲਿਆ?
ਹਾਂਜੀ।
ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਜੀ ਹੁਣ ਕੀਤੀ ਹੈ।
ਜੀ ਸਰ, ਕੀ ਮਾਮਲਾ ਕੀ ਜਿਹੜਾ ਇੱਕ ਵਿਅਕਤੀ ਲਿਆਂਦਾ?
ਇਹ ਜੀ ਸਾਨੂੰ ਹੁਣੀ ਥੋੜੀ ਦੇਰ ਪਹਿਲਾਂ ਸੂਚਨਾ ਮਿਲੀ ਸੀ ਸਾਡੇ ਖੁਫੀਆ ਸੋਰਸਸ ਤੋਂ ਕਿ ਇਸ ਤਰ੍ਹਾਂ ਕੋਈ ਦੋ ਲੜਕੇ ਜਿਹੜੇ ਨੇ ਉਹ ਕੋਈ ਇਸ ਸੋਚ ਦੇ ਨਾਲ ਆਏ ਨੇ ਸ਼ਹਿਰੀ ਇਲਾਕੇ ਦੇ ਵਿੱਚ, ਜੋ ਕਿ ਬਾਬਾ ਗਧੀਆ ਦਾ ਦੱਸ ਰਹੇ ਨੇ, ਜੋ ਸੋਰਸਸ ਤੋਂ ਪਤਾ ਲੱਗਿਆ ਕਿ ਕੋਈ ਇਹ ਚੋਰੀ ਦੇ ਮਨਸੂਬੇ ਤੋਂ ਆਏ ਸਨ ਤੇ ਇਹਦੇ ਵਿੱਚੋਂ ਇੱਕ ਮੁੰਡੇ ਨੂੰ ਰਾਉਂਡ ਅਪ ਕੀਤਾ ਗਿਆ ਹੈ, ਜਿਹਨੂੰ ਕਿ ਹੁਣ ਥਾਣੇ ਲਿਆਂਦਾ ਗਿਆ ਹੈ ਤੇ ਹੁਣ ਜੋ ਵੀ ਹੈ ਵੈਰੀਫਾਈ ਕਰਕੇ ਜੀ ਇਹਦੇ ਤੇ ਜੋ ਬਣਦੀ ਕਾਰਵਾਈ ਹੈ ਅਸੀਂ ਅਮਲ ਦੇ ਵਿੱਚ ਲਿਆਵਾਂਗੇ।
ਸਰ, ਕੋਈ ਪਹਿਚਾਣ ਵਗੈਰਾ ਹੋਈ ਇਹਦੀ?
ਨਹੀਂ, ਹਜੇ ਬਸ ਅਸੀਂ ਕਰ ਰਹੇ ਹਾਂ ਜੀ ਵੈਰੀਫਾਈ ਕਰਕੇ ਜਿਵੇਂ ਵੀ ਹੈ।
ਸਰ, ਜਾਂਚ 'ਚ ਸਾਹਮਣੇ ਆਇਆ ਵੀ ਕੀ ਚੋਰੀ ਕਰਨ ਆਏ ਸੀ ਇਹ?
ਇਹ ਜੋ ਉਥੋਂ ਲੋਕਲ ਸੂਤਰਾਂ ਤੋਂ ਪਤਾ ਲੱਗ ਰਿਹਾ ਜੋ ਇਹ ਕਹਿ ਰਹੇ ਕੁਝ ਮੋਟਰਸਾਈਕਲ ਤੇ ਇਹਨਾਂ ਦੀ ਇਦਾਂ ਦੀ ਅੱਖ ਸੀਗੀ ਕਿ ਉਹ ਲੈ ਕੇ ਜਾਣਾ ਚਾਹੁੰਦੇ ਸੀ, ਪਰ ਜਿਹਦੇ ਵਿੱਚ ਇਹ ਨਾਕਾਮਯਾਬ ਹੋਏ ਆ ਤੇ ਲੋਕਲ ਸ਼ਹਿਰੀ ਉਹਨਾਂ ਦੇ ਸਪੋਰਟ ਦੇ ਨਾਲ ਤੇ ਅਸੀਂ ਆਪਣੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਹੈ।